ਧੀਆਂ ਤੇ ਤ੍ਰਿੰਝਣ। ਘਰ ਦੀ ਰੌਣਕ ਹੋਵਣ ਧੀਆਂ, ਘਰ ਦੀ ਰੌਣਕ ਹੋਵਣ ਧੀਆਂ, ਤ੍ਰਿੰਝਣ ਲੱਗਦੇ ਨਾਲ ਨੇ ਧੀਆਂ। ਘਰ ਦੀ ਰੌਣਕ ਹੋਵਣ ਧੀਆਂ, ਤ੍ਰਿੰਝਣ ਲੱਗਦੇ ਨਾਲ ਨੇ ਧੀਆਂ। ਪਿੱਪਲ ਵੀ ਫਿਰ ਗਾਉਂਦੇ ਜਾਪਣ, ਪਿੱਪਲ ਵੀ ਫਿਰ ਗਾਉਂਦੇ ਜਾਪਣ, ਜਦ ਪਿੱਪਲੀ ਪੀਂਘਾਂ ਪਾਵਣ ਧੀਆਂ, ਜਦ ਪਿੱਪਲੀ ਪੀਂਘਾਂ ਪਾਵਣ ਧੀਆਂ। ਧਰਤੀ ਅੰਬਰ ਝੂਮਣ ਲੱਗਦੇ, ਧਰਤੀ ਅੰਬਰ ਝੂਮਣ ਲੱਗਦੇ, ਅੰਬਰੀ ਪੀਂਘ ਚੜ੍ਹਾਉਂਦੀਆਂ ਧੀਆਂ, ਅੰਬਰੀ ਪੀਂਘ ਚੜ੍ਹਾਉਂਦੀਆਂ ਧੀਆਂ। ਘੜਾ ਘੜੋਲੀ ਛੱਜ ਤੇ ਪੱਖੀਆਂ, ਘੜਾ ਘੜੋਲੀ ਛੱਜ ਤੇ ਪੱਖੀਆਂ, ਚਰਖੇ ਤੇ ਤੰਦ ਪਾਉਂਦੀਆਂ ਧੀਆਂ। ਘੜਾ ਘੜੋਲੀ ਛੱਜ ਤੇ ਪੱਖੀਆਂ, ਘੜਾ ਘੜੋਲੀ ਛੱਜ ਤੇ ਪੱਖੀਆਂ, ਚਰਖੇ ਤੇ ਤੰਦ ਪਾਉਂਦੀਆਂ ਧੀਆਂ। ਮੱਥੇ ਟਿੱਕਾ ਸਿਰ ਫੁਲਕਾਰੀ, ਮੱਥੇ ਟਿੱਕਾ ਸਿਰ ਫੁਲਕਾਰੀ, ਗਿੱਧਾ ਬੋਲੀਆਂ ਪਾਉਂਦੀਆਂ ਧੀਆਂ। ਸੁਰਿੰਦਰ ਇਹ ਅਰਦਾਸ ਹੈ ਕਰਦਾ, ਸੁਰਿੰਦਰ ਇਹ ਅਰਦਾਸ ਹੈ ਕਰਦਾ, ਹੱਸਦੀਆਂ ਵਸਦੀਆਂ ਰਹਿਵਣ ਧੀਆਂ। ਵਸਦਾ ਰਹੇ ਪੰਜਾਬ ਏ ਮੇਰਾ, ਵਸਦਾ ਰਹੇ ਪੰਜਾਬ ਏ ਮੇਰਾ, ਲੰਘਾਉਂਦੀਆਂ ਰਹਿਣ ਤ੍ਰਿੰਝਣ ਧੀਆਂ, ਲੰਘਾਉਂਦੀਆਂ ਰਹਿਣ ਤ੍ਰਿੰਝਣ ਧੀਆਂ।